ਸਵਾਗਤ ਹੈ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News, ਮੈਂ ਪ੍ਰਦੀਪ ਢਿੱਲੋਂ। ਇਸ ਵਕਤ ਅਸੀਂ ਸਨਰਾਈਜ਼ ਪਬਲਿਕ ਸਕੂਲ ਹਿੰਮਤਪੁਰਾ ਦੇ ਵਿੱਚ ਮੌਜੂਦ ਹਾਂ ਔਰ ਇੱਥੇ ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਦੀਵਾਲੀ ਦਾ ਤਿਉਹਾਰ ਹੈ ਜਿਹੜਾ ਆ ਰਿਹਾ ਹੈ ਔਰ ਦੀਵਾਲੀ ਨੂੰ ਦੇਖਦੇ ਹੋਏ ਬੱਚਿਆਂ ਨੇ ਬੜੇ ਰੀਝਾਂ ਦੇ ਨਾਲ ਜਿਹੜੀ ਰੰਗੋਲੀ ਤਿਆਰ ਕੀਤੀ ਹੈ। ਔਰ ਆਓ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਬੱਚੀਆਂ ਨੇ ਨਿੱਕੀਆਂ ਨਿੱਕੀਆਂ ਔਰ ਇਹਨਾਂ ਨੇ ਰੰਗੋਲੀ ਤਿਆਰ ਕੀਤੀ ਹੈ। ਔਰ ਦੇਖੋ ਕਿੰਨੇ ਪਿਆਰੇ ਰੰਗੋਲੀ ਰੰਗਾਂ ਦੇ ਨਾਲ ਬਹੁਤ ਖੂਬਸੂਰਤ ਰੰਗੋਲੀ ਬੱਚੀਆਂ ਨੇ ਬਣਾਈ ਹੈ। ਔਰ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬੱਚੇ, ਕੀ ਹਾਲ ਹੈ? ਠੀਕ ਹੋ?
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੇ ਹੋ?
9th class.
ਤਿੰਨੋਂ 9th ਚੋਂ? ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ ਰਮਨਦੀਪ ਕੌਰ ਹੈ।
ਤੁਹਾਡਾ?
ਸਰ, ਮੇਰਾ ਨਾਮ ਮਨਪ੍ਰੀਤ ਕੌਰ ਹੈ।
ਤੁਹਾਡਾ?
ਸਰ, ਮੇਰਾ ਨਾਮ ਪਵਨਪ੍ਰੀਤ ਕੌਰ ਹੈ।
ਔਰ ਤੁਹਾਡਾ?
ਸੰਦੀਪ ਕੌਰ।
ਸੰਦੀਪ ਕੌਰ। ਔਰ ਤੁਸੀਂ ਇਹ ਚਾਰੋਂ ਨੇ ਰਲ ਕੇ ਬਣਾਈ ਹੈ?
Yes sir.
Okay, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਦੀਆਂ ਐਡਵਾਂਸ ਦੇ ਵਿੱਚ, ਠੀਕ ਹੈ? ਬਹੁਤ-ਬਹੁਤ ਮੁਬਾਰਕਾਂ ਦੀਵਾਲੀ ਤੇ, ਜਿਹੜਾ ਪ੍ਰਮਾਤਮਾ ਤੁਹਾਨੂੰ ਤਰੱਕੀਆਂ ਖੁਸ਼ੀਆਂ ਬਖਸ਼ੇ। ਔਰ ਬਹੁਤ ਖੂਬਸੂਰਤ ਤੁਸੀਂ ਰੰਗੋਲੀ ਬਣਾਈ ਹੈ। ਤੇ ਦੀਵਾਲੀ ਤੇ ਫਿਰ ਕੀ ਪਲਾਨ ਹੈ? ਪਟਾਕੇ ਪਟੂਕੇ ਚਲਾਉਂਦੇ ਹੁੰਦੇ ਆ?
No sir.
ਨਹੀਂ ਚਲਾਉਂਦੇ? Very good. ਵੈਸੇ ਦੀਵਾਲੀ ਕਿਵੇਂ ਕੁ ਮਨਾਉਂਦੇ ਆ ਫਿਰ?
ਸਰ, ਦੀਵੇ ਜਲਾ ਕੇ ਜਾਂ ਫਿਰ ਪੌਦੇ ਲਗਾ ਕੇ।
ਪੌਦੇ ਲਗਾ ਕੇ, ਵੈਰੀ ਗੁੱਡ। ਹਰ ਵਾਰ ਇਹ ਮਤਲਬ ਪੌਦੇ ਲਗਾ ਕੇ, ਹੈ ਨਾ? ਵੈਸੇ ਕਿਉਂਕਿ ਪਟਾਕੇ ਵਗੈਰਾ ਤਾਂ ਵੇਸਟੇਜ ਆਫ ਮਨੀ ਹੈ ਨਾ। ਹਾਂ, ਪੋਲਿਊਸ਼ਨ, ਗ੍ਰੀਨ ਦੀਵਾਲੀ ਆਪਾਂ ਨੂੰ ਮਨਾਉਣੀ ਚਾਹੀਦੀ ਹੈ। ਔਰ ਬਹੁਤ ਵਧੀਆ ਮੈਸੇਜ ਬੱਚੀਆਂ ਨੇ ਦਿੱਤਾ ਹੈ ਕਿ ਗ੍ਰੀਨ ਦੀਵਾਲੀ ਮਨਾਓ ਔਰ ਕਿਸੇ ਨਾਲ ਕਿਸੇ ਨੂੰ ਨੁਕਸਾਨ ਨਾ ਹੋਵੇ। ਔਰ ਇਹ ਬੱਚੀਆਂ ਦਾ ਕਹਿਣਾ ਹੈ ਕਿ ਅਸੀਂ ਜਿਹੜੀਆਂ 9th class ਦੀਆਂ ਬੱਚੀਆਂ ਹੈ ਔਰ ਇਹ ਕਹਿੰਦੀਆਂ ਕਿ ਅਸੀਂ ਪੌਦੇ ਲਗਾ ਕੇ, ਸਭ ਤੋਂ ਵਧੀਆ ਗੱਲ ਹੈ ਜਿਹੜਾ, ਸਭ ਤੋਂ ਮੈਂ ਕਹਿੰਦਾ ਤੁਹਾਡੀ ਇਹ ਗੱਲ ਮੈਨੂੰ ਬੜੀ ਪਿਆਰੀ ਲੱਗੀ ਕਿ ਪੌਦੇ ਲਗਾ ਕੇ ਤੁਸੀਂ ਦੀਵਾਲੀ ਮਨਾਉਂਦੇ ਆ। ਔਰ ਇਹ ਜੇ ਸਾਰੇ ਕਰਨ ਲੱਗ ਜਾਣ ਤਾਂ ਸਾਡਾ ਐਨਵਾਇਰਮੈਂਟ ਕੀ ਹੋ ਜਾਊਗਾ?
ਘੱਟ।
ਪੋਲਿਊਸ਼ਨ ਘੱਟ ਹੋਊਗਾ ਤੇ
ਪੋਲਿਊਸ਼ਨ ਘਟ ਜਾਊਗਾ, ਹਨਾ?
Yes sir.
ਹਾਂ, ਔਰ ਤੁਹਾਨੂੰ ਪਤਾ ਹੈ ਪੋਲਿਊਸ਼ਨ ਨਾਲ ਕੀ ਇਫੈਕਟ ਪੈ ਰਿਹਾ ਸਾਡੇ ਵੈਦਰ ਤੇ, ਤੇ ਜਿਹੜਾ ਮੌਸਮ ਸਾਡੇ ਤੇ?
ਸਰ, ਪੋਲਿਊਸ਼ਨ ਨਾਲ ਇੱਕ ਤਾਂ ਸਰ ਬਹੁਤ ਜ਼ਿਆਦਾ ਸਰ ਬਿਮਾਰੀਆਂ ਹੋ ਰਹੀਆਂ ਹਨ।
ਗਲੋਬਲ ਵਾਰਮਿੰਗ ਹੋ ਰਹੀ ਹੈ। ਗਲੋਬਲ ਵਾਰਮਿੰਗ ਕਰਕੇ ਜਿਹੜਾ ਟੈਂਪਰੇਚਰ ਹੈ, ਮੌਸਮਾਂ ਦੇ ਵਿੱਚ ਤਬਦੀਲੀ, ਆਪਾਂ ਦੇਖਦੇ ਹਾਂ ਕਿ ਕਿਸੇ ਜਗ੍ਹਾ ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਕਿਸੇ ਜਗ੍ਹਾ ਬਹੁਤ ਜ਼ਿਆਦਾ ਠੰਡ ਹੋ ਰਹੀ ਹੈ। ਮਤਲਬ ਮੌਸਮਾਂ ਦੇ ਵਿੱਚ ਜਿਹੜੀ ਤਬਦੀਲੀ ਹੋ ਰਹੀ ਹੈ ਨਾ, ਜੇ ਗਰਮੀ ਪੈ ਰਹੀ ਹੈ, ਬਹੁਤ ਜ਼ਿਆਦਾ ਪੈ ਰਹੀ ਹੈ। ਸੋ ਇਹ ਕਾਹਦੇ ਕਰਕੇ ਹੈ? ਗਲੋਬਲ ਵਾਰਮਿੰਗ ਕਰਕੇ। ਔਰ ਗਲੋਬਲ ਵਾਰਮਿੰਗ ਕਾਹਦੇ ਕਰਕੇ ਹੋਈ ਹੈ? ਉਹ ਜਿਹੜਾ ਇਹ ਪੋਲਿਊਸ਼ਨ ਹੈ।
ਯੈਸ।
ਠੀਕ ਹੈ, ਸੋ ਆਪਾਂ ਸਾਰੇ ਮੈਸੇਜ ਦਈਏ, ਸਾਰੀ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਨੇ, ਬੱਚੇ ਹੈ, ਸਨਰਾਈਜ਼ ਪਬਲਿਕ ਸਕੂਲ ਹਿੰਮਤਪੁਰਾ ਦੇ ਵਿਦਿਆਰਥੀਆਂ ਦਾ ਇੱਕ ਬਹੁਤ ਪਿਆਰਾ ਮੈਸੇਜ ਹੈ ਕਿ ਦੀਵਾਲੀ ਅਸੀਂ ਘਰ ਦੇ ਵਿੱਚ ਰਹਿ ਕੇ ਔਰ ਆਪਣੇ ਪਰਿਵਾਰ ਦੇ ਨਾਲ ਪੌਦੇ ਲਗਾ ਕੇ ਦੀਵਾਲੀ ਮਨਾਓ ਤਾਂ ਕਿ ਸਾਰਿਆਂ ਲਈ ਇਹ ਜਿਹੜੀ ਬੜੀ ਹੈਲਦੀ ਦੀਵਾਲੀ ਹੋਵੇ। ਮੇਰੇ ਵੱਲੋਂ, ਸਾਡੀ ਟੀਮ ਵੱਲੋਂ ਤੁਹਾਡੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
Thank you, sir.